ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੋੜਨੋਬਾਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ।
ਉਹ ਉੱਥੇ ਰੱਖਿਆ।
ਮੇਰੇ ਗਵਾਂਢ ਪਿੰਡ ਦੀ ਵੀਡੀਓ ਹੈ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਪਸ਼ੂ ਪਾਲਣ ਦਾ ਕੰਮ ਆ, ਕੋਈ ਵਪਾਰ ਦਾ ਨਹੀਂ। ਇੱਕ ਅੱਧਾ ਨਗ ਬਾਈ ਦੱਸਦਾ ਕਿ ਆਪਾਂ ਪਾਲ ਕੇ ਸੇਲ ਕਰਨਾ ਹੁੰਦਾ ਜੀ। ਅੱਜ ਦੀ ਵੀਡੀਓ ਚ ਇੱਕ ਨਗ ਆ ਜੀ, ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਆ ਜਾਓ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੱਖਣ ਸਿੰਘ ਹੈ ਜੀ, ਪਿੰਡ ਮੌੜ ਨਵਾਜ਼ ਜੀ।
ਪਿੰਡ ਜੀ? ਠੀਕ ਆ। ਆਪਣਾ ਵੀਰੇ ਘਰ ਕਿੱਥੇ ਰਹਿ ਜਾਂਦਾ ਪਿੰਡ 'ਚ?
ਮੌੜ ਨਵਾਜ਼ ਬਾਹਰਲੀ ਬਸਤੀ, ਸਕੂਲ ਦੇ ਨੇੜੇ,
ਸਕੂਲ ਦੇ ਨੇੜੇ ਰਹਿ ਜਾਂਦਾ ਜੀ।
ਨਾਥਾਂ ਵਾਲੀ ਗਲੀ।
ਠੀਕ ਆ ਜੀ। ਨੇੜੇ ਪਿੰਡ ਠੱਠੀ ਭਾਈ ਵੀ ਨੇੜੇ ਆ ਜੀ, ਦੱਲੂ ਵਾਲਾ ਵੀ ਨੇੜੇ ਆ ਤੇ ਮਾੜੀ ਮੁਸਤਫਾ ਵੀ ਨੇੜੇ ਆ ਜੀ। ਘਰ ਦੀ ਆ ਬਈ ਮੱਝ?
ਹਾਂਜੀ, ਘਰ ਦੀ।
ਸੂਆ ਕਿੰਨਵਾਂ ਜੀ?
ਦੂਜੇ ਸੂਏ,
ਠੀਕ ਹੈ ਵੀਰੇ, ਸਮਾਂ ਕਿੰਨਾ ਲਊਗੀ ਜੀ ਇਹ?
ਸਵਾ ਪੰਜ ਸੱਤ ਦਿਨ ਲਊ।
ਠੀਕ ਹੈ ਜੀ। ਪਿਛਲੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਜੀ ਇਹਦਾ?
ਤੋਕੜ ਦਾ ਅੱਠ ਕਿਲੋ ਚੋਇਆ, ਚਾਰ ਚਾਰ ਕਿਲੋ।
ਆਪਾਂ ਤੋਕੜ ਲੈ ਕੇ ਆਂਦੀ ਸੀਗੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਅੱਠ ਕਿਲੋ ਉਦੋਂ ਤੋਕੜ ਥੱਲੇ ਸੀਗਾ ਜੀ।
ਹਾਂਜੀ ਹਾਂਜੀ
ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ ਬਾਈ?
ਹਾਂਜੀ, ਇਹ ਗਰੰਟੀ ਹੈ।
ਕਿੰਨਾ ਪਿਆ ਜੂ ਕਰਮ ਵਾਲੀ ਹੁਣ ਦੁੱਧ ਜੀ?
ਇਹ ਪੰਦਰਾਂ ਸੋਲਾਂ ਕਿਲੋ ਪਿਆ ਜੀ।
ਬਾਕੀ ਸੇਵਾ ਦਾ।
ਹਾਂ, ਬਾਕੀ ਸੇਵਾ ਤੇ।
ਠੀਕ ਆ। ਜਿਹੜਾ ਵੀਰੇ ਇਹਦੇ ਸੀਮਨ ਲੱਗਿਆ ਉਹਦਾ ਕੋਈ ਰਿਕਾਰਡ ਹੈਗਾ ਜੀ?
ਨਹੀਂ ਜੀ, ਉਹ ਨਹੀਂ।
ਕੋਈ ਰਿਕਾਰਡ ਨਹੀਂ। ਤੋਰ ਕੇ ਦਿਖਾ ਦਿਓ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਸੂੰਦੀ ਆ ਜੀ।
ਦੂਜਾ ਜੀ,
ਜਿਹੜੇ ਡੇਟ ਮੁਤਾਬਕ ਸਮਾਂ ਪਿਆ ਵੀਰੇ ਉਹ ਪੰਜ ਛੇ ਦਿਨ ਪਏ ਆ। ਬਾਕੀ ਤੁਹਾਨੂੰ ਪਤਾ ਮੌਸਮ ਗਰਮੀ ਦਾ ਵੀਰੇ, ਇੱਕ ਦੋ ਦਿਨ ਘੱਟ ਵੀ ਸਕਦੇ ਆ ਤੇ ਵੱਧ ਵੀ ਸਕਦੇ ਆ। ਝੋਟੀ ਚੰਗੀ ਆ, ਗੋਲ ਸਿੰਗ ਆ, ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੋਰਾ ਵੀ ਨਹੀਂ। ਮੋੜ ਲਿਆਈ ਵੀਰੇ। ਬਾਈ ਦੱਸਦਾ ਕਿ ਆਪਾਂ ਤੋਕੜ ਖਰੀਦੀ ਸੀਗੀ ਤੇ ਉਸ ਵਕਤ ਤੋਕੜ ਥੱਲੇ ਅੱਠ ਕਿਲੋ ਦੁੱਧ ਸੀਗਾ। ਉਮੀਦ ਹੈ ਕਿ ਯਾਰ ਚੌਦਾਂ ਪੰਦਰਾਂ ਕਿਲੋ ਦੀ ਆ, ਕਿਉਂਕਿ ਵੀਰੇ ਸਾਂਭ ਸੰਭਾਲ ਮਾਲਕਾਂ ਦੀ ਚੰਗੀ ਆ, ਕਿਉਂਕਿ ਨਗ ਗਿਣਤੀ ਚ ਦੋ ਹੀ ਆ, ਪਰ ਸਾਂਭ ਸੰਭਾਲ ਪੂਰੀ ਚੰਗੀ ਆ। ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਥੋੜਾ ਜਿਹਾ ਕੈਮਰੇ ਤੋਂ ਡਰੂਗਾ ਜੀ। ਥਣ ਮੈਂ ਤੁਹਾਨੂੰ ਚੈੱਕ ਕਰਵਾ ਦਿੰਦਾ ਜੀ। ਫੋੜ ਨਹੀਂ, ਛਾਂਕ ਨਹੀਂ, ਮੁੱਠੀ ਵਾਲਾ ਥਣ ਆ ਜੀ। ਚੰਗੀ ਆ ਝੋਟੀ ਵੀਰੇ, ਜਿੰਨੀ ਤੁਸੀਂ ਸਾਂਭ ਸੰਭਾਲ ਕਰ ਲਓਗੇ ਉਹਨਾਂ ਦੁੱਧ ਤੋਂ ਲੈ ਸਕਦੇ ਆ। ਥਣਾਂ ਦੀ ਭਾਰ ਪਿੱਛੇ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ ਇਹਦੀ? ਜੈਸ ਤੇ ਨੋ ਜੀ?
ਇੱਕ ਪੰਤਾਲੀ ਹੈ ਜੀ।
ਹੋ ਜੂ ਮਾੜਾ ਮੋਟਾ ਮਾਨਤਾਨ।
ਹਾਂਜੀ ਹਾਂਜੀ, ਹੋ ਜੂਗਾ ਜੀ।
ਠੀਕ ਹੈ ਜੀ। ਇੱਕ ਲੱਖ ਪੰਤਾਲੀ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਵਿੱਚੋਂ ਬਾਈ ਕਹਿੰਦਾ ਮਾਣ ਤਾਣ ਆਪਾਂ ਜ਼ਰੂਰ ਕਰ ਦਾਂਗੇ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ ਜੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।